ਇੱਕ ਦਿਨ ਸ਼ਾਮ ਨੂੰ ਅਚਾਨਕ ਜਦੋਂ ਮੈਂ ਆਪਣੇ ਜਿਹੜੇ ਮੇਰੇ ਅਡਾਪਟਡ ਡੌਗਸ ਨੇ ਉਹਨਾਂ ਨੂੰ ਕੋਠੇ ਤੇ ਛੱਤ ਦੇ ਉੱਤੇ ਖਾਣਾ ਪਾ ਕੇ ਹਟਿਆ ਸੀ ਤੇ ਮੈਨੂੰ ਇੱਕ ਫੋਨ ਵੱਜਿਆ। ਉਸ ਭੈਣ ਨੇ ਮੈਨੂੰ ਕਿਹਾ ਕਿ ਮੈਂ ਚਮਕੀਲਾ ਫਿਲਮ ਦੇ ਕਰਿਊ ਤੋਂ ਬੋਲ ਰਹੀ ਹਾਂ, ਜੱਸੀ ਸੰਘਾ, ਤੁਹਾਨੂੰ Imtiaz Ali ਸਾਹਿਬ ਮਿਲਣਾ ਚਾਹੁੰਦੇ ਨੇ। ਕੁਛ ਉਹਨਾਂ ਨਾਲ ਡਿਸਕਸ਼ਨਸ ਹੋਈ ਗਿੱਧੇ ਦੇ ਬਾਰੇ, ਕਿਵੇਂ ਕਿਵੇਂ ਦਾ ਪਿੰਡਾਂ ਦੇ ਵਿੱਚ ਪੈਂਦਾ, ਉਹ ਸਾਰੇ ਗਿੱਧੇ ਦੇ ਬਾਰੇ ਡਿਸਕਸ਼ਨ ਹੋਈ। ਅਖੀਰ ਨੂੰ ਜਦੋਂ ਮੈਂ ਉਸ ਗਿੱਧੇ ਦੇ ਉੱਤੇ ਪਹੁੰਚਿਆ ਜਿਹੜਾ ਗਿੱਧਾ ਬੀਬੀਆਂ ਸਾਨੂੰ ਮੁੰਡਿਆਂ ਨੂੰ ਔਰ ਬੰਦਿਆਂ ਨੂੰ ਦੇਖਣ ਨਹੀਂ ਸੀ ਦਿੰਦੀਆਂ, ਉਹਨਾਂ ਨੇ ਇੱਕਦਮ ਕਲਿੱਕ ਕੀਤਾ, ਕਹਿੰਦੇ ਮੈਨੂੰ ਆਹ ਗਿੱਧਾ ਚਾਹੀਦਾ। ਇੱਕ ਸੀਨ ਤਾਂ ਜਿਹੜਾ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ, ਦਿਲਜੀਤ ਦੋਸਾਂਝ ਨੇ ਜਿਹੜਾ ਸਾਂਝਾ ਕੀਤਾ ਹੈ ਆਪਣੇ ਸੋਸ਼ਲ ਹੈਡ ਤੇ, ਤੇ ਇੱਕ ਸੀਨ ਹੈ ਸ਼ਾਇਦ ਉਹ ਕਿਸੇ ਨੂੰ ਪਤਾ ਵੀ ਨਾ ਲੱਗੇ, ਹੋ ਸਕਦਾ ਉਹ ਬਹੁਤ ਜ਼ਿਆਦਾ ਹਾਈਲਾਈਟ ਹੋ ਜੇ। ਬੇਸ਼ੱਕ ਉਹ ਰੋਲ ਡਿਫਰੈਂਟ ਹੈਗਾ ਇਹਨਾਂ ਦਾ, ਪਰ ਜਿਹੜਾ ਮੇਰਾ ਰੋਲ ਹੋਊਗਾ ਜੇ ਉਹ ਹੋਇਆ ਵਿੱਚ ਤਾਂ ਉਹ ਗਿੱਧੇ ਵਾਲਾ ਹੀ ਰੋਲ ਹੈ, ਪਰ ਉਹ ਗਿੱਧਾ ਬੜਾ ਸਿੱਧਾ ਨਹੀਂ, ਉਹ ਬੜਾ ਪੁੱਠਾ ਗਿੱਧਾ ਹੈ, ਹੈ ਨਾ।
ਤਾਂ ਜਿਹੜੀ ਚਮਕੀਲਾ ਦੀ ਫਿਲਮ ਆ, ਉਹ ਮੇਰੇ ਖਿਆਲ ਇਹਨਾਂ ਦੀ ਉਹ ਇਸ ਇੱਕ ਬੋਲੀ, ਉਹ ਇੱਕ ਤਮਾਸ਼ੇ ਤੇ 50% ਆਧਾਰਿਤ ਉਹਦੇ ਤੇ ਸਾਰੀ ਫਿਲਮ ਖੜੀ ਹੈ।
ਤਾਂ ਲੋਕਾਂ ਦਾ ਤਾਂ ਪਿਆਰ ਤੁਹਾਨੂੰ ਮਿਲਦਾ ਹੀ ਮਿਲਦਾ, ਤੁਸੀਂ ਬਾਲੀਵੁੱਡ ਤੱਕ ਵੀ ਪਹੁੰਚ ਚੁੱਕੇ ਹੋ, ਉੱਥੇ ਵੀ ਤੁਹਾਨੂੰ ਗਿੱਧਾ ਬੋਲੀਆਂ ਪਾਉਣ ਦਾ ਮੌਕਾ ਮਿਲਿਆ ਤੇ ਹੁਣ ਚਮਕੀਲਾ ਫਿਲਮ ਵਿੱਚ ਤੁਹਾਨੂੰ ਰੋਲ ਨਿਭਾਉਣ ਦਾ ਮੌਕਾ ਮਿਲਿਆ, ਤੁਹਾਡੀ ਟੀਮ ਨੂੰ ਮੌਕਾ ਮਿਲਿਆ। ਪਹਿਲੇ ਤਾਂ ਇਹ ਦੱਸੋ ਕਿ ਤੁਹਾਨੂੰ ਆਫਰ ਕਿੱਦਾਂ ਹੋਈ, ਕਿੱਦਾਂ ਉਹ ਤੁਹਾਡੇ ਤੱਕ ਪਹੁੰਚੀ?
ਮੇਰੇ ਲਈ, ਮੇਰੀ ਟੀਮ ਲਈ ਖੁਸ਼ੀ ਦੀ ਗੱਲ ਹੈ ਕਿ ਬਾਲੀਵੁੱਡ ਦੀ ਫਿਲਮ ਚਮਕੀਲਾ ਜੋ ਕਿ 12 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਉਹਦੇ 'ਚ ਮੈਨੂੰ ਆਫਰ ਕਿਵੇਂ ਮਿਲਿਆ, ਜਿਵੇਂ ਹਾਸੇ ਤਮਾਸ਼ੇ ਦੀ ਗੱਲ ਹੈ। ਦੇਖੋ, ਜੇ ਮੈਂ ਕਹਾਂ ਕਿ ਲੋਕ ਰੰਗ ਨੂਰ ਆਰਟ ਤੇ Noor Zora throughout world ਸਾਡੇ ਗਿੱਧੇ ਨੂੰ, ਸਾਡੀਆਂ ਪਰਫਾਰਮੈਂਸਿਸ ਨੂੰ, ਸਾਡੀਆਂ ਐਕਟਿੰਗਸ ਨੂੰ ਲੋਕ ਮੋਸਟਲੀ ਪਿਆਰ ਤੇ ਸਤਿਕਾਰ ਦਿੰਦੇ ਨੇ। ਅਸੀਂ ਵੀ ਬਦਲੇ 'ਚ ਉਹਨਾਂ ਨੂੰ ਬਹੁਤ ਹੀ ਪਿਆਰ ਸਤਿਕਾਰ ਦਿੰਦੇ ਹਾਂ। ਤੇ ਇੱਕ ਦਿਨ ਸ਼ਾਮ ਨੂੰ ਅਚਾਨਕ ਜਦੋਂ ਮੈਂ ਆਪਣੇ ਜਿਹੜੇ ਮੇਰੇ ਅਡਾਪਟਡ ਡੌਗਸ ਨੇ ਉਹਨਾਂ ਨੂੰ ਕੋਠੇ ਤੇ ਛੱਤ ਦੇ ਉੱਤੇ ਖਾਣਾ ਪਾ ਕੇ ਹਟਿਆ ਸੀ ਤੇ ਮੈਨੂੰ ਇੱਕ ਫੋਨ ਵੱਜਿਆ ਤੇ ਉਹ ਫੋਨ ਸੀ ਇੱਕ ਬਹੁਤ ਹੀ ਪਿਆਰੀ ਸਾਡੀ ਭੈਣ ਰਿਸਪੈਕਟਡ ਜੱਸੀ ਸੰਘਾ ਦਾ, ਜਿਹੜੀ ਕਿ ਬੜੀ ਟੈਲੈਂਟਡ ਕੁੜੀ ਹੈ। ਉਹ ਲਿਖਦੀ ਵੀ ਹੈ, ਬਹੁਤ ਪੜ੍ਹਦੀ ਵੀ ਹੈ ਤੇ ਉਹ ਫਿਲਮ ਇੰਡਸਟਰੀ ਨਾਲ ਰਿਲੇਟਡ ਹੈ। ਤੇ ਮੈਂ ਬੇਸ਼ੱਕ ਉਹਨੂੰ ਨਹੀਂ ਜਾਣਦਾ ਸੀ, ਪਰ ਉਹ ਮੇਰੇ ਗਿੱਧੇ ਦੇਖਦੀ ਸੀ, ਮੇਰੀ ਐਕਟੀਵਿਟੀਜ਼ ਉਹ ਵਾਚ ਕਰਦੇ ਨੇ। ਜਿਹੜੇ ਟੈਲੈਂਟਡ ਤੇ ਕੀਨ ਜਿਹੜੇ ਆਬਜ਼ਰਵੇਸ਼ਨ ਵਾਲੇ ਲੋਕ ਹੁੰਦੇ ਨੇ, ਉਹ ਅਕਸਰ ਹਰ ਵਰਤਾਰੇ ਨੂੰ ਬੜੇ ਕੀਨਲੀ ਔਰ ਨੀਟਲੀ ਦੇਖਦੇ ਨੇ। ਤੇ ਉਹ ਜੱਸੀ ਸੰਘਾ ਨੇ ਮੈਨੂੰ ਇੰਟਰੋਡਕਸ਼ਨ ਦਿੱਤਾ ਤੇ ਮੇਰੀ ਉਹਨਾਂ ਨਾਲ ਬਹੁਤ ਲੰਬੀ ਗੱਲਬਾਤ ਹੋਈ। ਉਹ ਮੇਰੀਆਂ ਵੀਡੀਓਜ਼ ਦੇਖਦੇ ਸੀ, ਕਿਤੇ ਉਹਨਾਂ ਨੇ ਸਾਨੂੰ ਜਾਂ ਸਾਡੇ ਤਰ੍ਹਾਂ ਦੇ ਕਿਸੇ ਗਰੁੱਪ ਨੂੰ ਲਾਈਵ ਦੇਖਿਆ ਹੋਣਾ ਤੇ ਕਾਫੀ ਸਾਰੀਆਂ ਉਹਨਾਂ ਨੇ ਗੱਲਾਂ ਕੀਤੀਆਂ। ਮੇਰਾ ਖਿਆਲ ਘੰਟਾ ਡੇਢ ਘੰਟਾ ਸਾਡੀ ਗੱਲ ਚੱਲਦੀ ਰਹੀ ਹੈ, ਗੱਲ ਚੱਲਦੀ ਰਹੀ ਹੈ। ਮੈਨੂੰ ਨਹੀਂ ਸੀ ਪਤਾ ਕਿ ਕੀ ਹੋਣ ਵਾਲਾ ਹੈ, ਹਨਾ? ਕੋਈ ਅਚੰਭਾ ਹੋਣ ਵਾਲਾ ਹੈ? ਮੇਰੇ ਅਕੋਰਡਿੰਗ ਨਹੀਂ ਅਚੰਭਾ ਹੋਣ ਵਾਲਾ। ਤੇ ਅਖੀਰ ਨੂੰ ਉਸ ਭੈਣ ਨੇ ਮੈਨੂੰ ਕਿਹਾ ਕਿ ਮੈਂ ਚਮਕੀਲਾ ਫਿਲਮ ਦੇ ਕਰਿਊ ਤੋਂ ਬੋਲ ਰਹੀ ਹਾਂ, ਜੱਸੀ ਸੰਘਾ, ਤੇ ਤੁਹਾਨੂੰ Imtiaz Ali ਸਾਹਿਬ ਮਿਲਣਾ ਚਾਹੁੰਦੇ ਨੇ। ਤੇ ਮੇਰਾ ਖਿਆਲ ਹੈ ਮੇਰੇ ਦਿਮਾਗ ਦੇ ਵਿੱਚ ਇੱਕਦਮ ਸਟ੍ਰਾਈਕ ਹੋਇਆ ਕਿ Imtiaz Ali ਕੌਣ? ਕਿਉਂਕਿ ਅਕਸਰ ਆਪਾਂ ਜਦੋਂ ਜ਼ਿੰਦਗੀ ਦੇ ਵਿੱਚ ਚੱਲਦੇ ਹਾਂ, ਚਾਹੇ ਅਸੀਂ ਫਿਲਮਾਂ ਦੇਖਦੇ ਹਾਂ, ਨਹੀਂ ਦੇਖਦੇ, ਪਰ ਕਈ ਵਾਰੀ ਪ੍ਰੋਡਿਊਸਰਸ, ਡਾਇਰੈਕਟਰਸ ਜਾਂ ਅੱਜ ਕੱਲ੍ਹ ਹੁਣ ਜਿਵੇਂ ਮੈਂ ਤਾਂ ਆਪਣੀ ਗੱਲ ਦੱਸਾਂ ਕਿ ਮੈਂ ਫਿਲਮ ਦੇਖਦਾ ਹੀ ਨਹੀਂ ਕੋਈ ਪੰਜਾਬੀ ਫਿਲਮ, ਕੋਈ ਹਿੰਦੀ ਦੀ ਫਿਲਮ, ਕਦੇ ਟਾਈਮ ਹੀ ਨਹੀਂ ਲੱਗਦਾ ਕਿ ਦੇਖ ਸਕੀਏ, ਹੈ ਨਾ। ਤੇ ਫਿਰ ਉਹਨੇ ਕੁਝ ਫਿਲਮਾਂ ਦਾ ਰੈਫਰੈਂਸਿਸ ਦਿੱਤੇ ਜਿਹੜੀਆਂ ਕਿ ਸੌਰੀ ਟੂ ਸੇ ਕਿ ਮੈਂ ਦੇਖੀਆਂ ਨਹੀਂ ਸੀ। ਚਲੋ ਮੈਂ ਕਿਤੇ ਨਾ ਕਿਤੇ ਕਿਸੇ ਮੈਗਜ਼ੀਨ 'ਚ ਜਾਂ ਕਿਸੇ ਅਖਬਾਰ 'ਚ ਨਾਂ ਜ਼ਰੂਰ ਸੁਣਿਆ ਸੀ। ਉਹ ਕਹਿੰਦੇ ਵੀ ਉਹਨਾਂ ਦੀ ਟੀਮ ਉਹ ਚਮਕੀਲਾ ਫਿਲਮ ਬਣਾ ਰਹੇ ਨੇ, ਵੀ ਉਹ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜ਼ਰੂਰ ਮਿਲਾਂਗੇ। ਉੱਥੇ ਗੱਲ ਠੱਪ ਹੋ ਗਈ। ਫਿਰ 10-12 ਦਿਨ, 15 ਦਿਨ ਬਾਅਦ ਕਿਸੇ ਸੂਰਜ ਨਾਂ ਦੇ ਮੇਲ ਪਰਸਨ ਦਾ, ਬੰਦੇ ਦੀ ਮੈਨੂੰ ਕਾਲ ਆਈ, ਹੈ ਨਾ। ਉਹ ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਮੈਂ ਚਮਕੀਲਾ ਫਿਲਮ ਦੇ ਕਰਿਊ ਤੋਂ ਬੋਲ ਰਿਹਾ, ਉਹਨਾਂ ਨੇ ਜੱਸੀ ਸੰਘਾ ਦਾ ਰੈਫਰੈਂਸ ਦਿੱਤਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ Imtiaz Ali ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੈਂ ਕਿਹਾ ਜੀ ਠੀਕ ਹੈ, ਜ਼ਰੂਰ ਮਿਲਾਂਗੇ। ਤੇ ਕਦੋਂ ਇਹ ਕੋਈ ਡਿਸਾਈਡਡ ਨਹੀਂ ਸੀ। ਉਸ ਤੋਂ ਬਾਅਦ ਕੁਦਰਤੀ ਇੱਕ ਦਿਨ ਮੇਰੇ ਆਰਟਿਸਟ ਤੇ ਮੈਂ, ਅਸੀਂ ਤਿੰਨ ਚਾਰ ਜਾਣੇ ਲੱਕੀਲੀ ਚੰਡੀਗੜ੍ਹ ਗਏ ਹੋਏ ਸੀ, ਕਿਸੇ ਸ਼ਾਪਿੰਗ ਦੇ ਮੋਡ ਦੇ ਉੱਤੇ ਸੀਗੇ, ਕੁਛ ਮੈਨੂੰ ਇੱਕ ਦੋ ਕੰਮ ਸੀਗੇ, ਤੇ ਕਾਲ ਆਈ ਸੂਰਜ ਦੀ। ਉਹਨਾਂ ਨੇ ਕਿਹਾ ਕਿ Imtiaz Ali ਇੱਥੇ ਹਯਾਤ ਹੋਟਲ ਦੇ ਵਿੱਚ ਹੈਗੇ ਨੇ ਤੇ ਕੀ ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ, ਉਹ ਤੁਹਾਨੂੰ ਬੁਲਾ ਰਹੇ ਨੇ। ਲੱਕੀਲੀ ਅਸੀਂ ਚੰਡੀਗੜ੍ਹ ਸੀ ਤੇ ਉਹਨਾਂ ਕੋਲ ਅਸੀਂ ਗਏ। ਇੱਕ ਵਾਰਮ welcome ਉਹਨਾਂ ਨੇ ਸਾਡਾ ਕੀਤਾ ਔਰ ਉਹ ਕੋਈ ਫਾਰਮਲ ਮੀਟਿੰਗ ਨਹੀਂ ਸੀ, ਕੈਜੂਅਲ ਸੀ, ਗੱਲਾਂ ਬਾਤਾਂ, ਹਾਸਾ ਤਮਾਸ਼ਾ। ਅਸੀਂ ਮੇਰਾ ਖਿਆਲ ਹੈ ਹਾਰਡਲੀ ਅੱਧਾ ਪੌਣਾ ਘੰਟਾ ਉਹਨਾਂ ਕੋਲ ਰੁਕੇ ਹੋਵਾਂਗੇ। ਤੇ ਉਦੋਂ ਜਦੋਂ ਇਹ ਫਿਲਮ ਦੇ ਬਾਰੇ ਗੱਲ ਹੋਈ, ਸੂਰਜ ਨੇ ਕੁਝ ਸੀਨਸ ਦੇ ਬਾਰੇ ਮੈਨੂੰ ਦੱਸਿਆ ਕਿ ਇੱਦਾਂ ਹੋਵੇਗਾ, ਕਿ ਇੱਕ ਟੋਲੀ ਆਉਂਦੀ ਹੈ ਤੇ ਇੱਦਾਂ ਹੋਵੇਗਾ, ਇੱਦਾਂ ਹੋਵੇਗਾ, ਜੋ ਵੀ ਤੁਸੀਂ ਬਾਕੀ ਤਾਂ ਫਿਲਮ ਦੇ ਵਿੱਚ ਦੇਖ ਹੀ ਲਓਗੇ, ਹੈ ਨਾ। ਤੇ ਉਸ ਤੋਂ ਬਾਅਦ ਮੇਰਾ ਇੱਕ ਮੈਂਟਲ ਸਟੇਟ ਹੈ, ਮੈਨੂੰ ਪਤਾ ਹੈ ਅੱਗੇ ਵੀ ਬਹੁਤ ਸਾਰੀਆਂ ਆਫਰਸ ਆਉਂਦੀਆਂ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਹੈ ਨਾ, ਵਰਤਾਰੇ ਚੱਲਦੇ ਰਹਿੰਦੇ ਨੇ, ਕਈ ਸੰਪੂਰਨ ਹੋ ਜਾਂਦੀਆਂ, ਕਈ ਰਹਿ ਜਾਂਦੀਆਂ, ਤੇ ਮੈਂ ਬਸ ਉਹਨੂੰ ਉੱਥੇ ਤੱਕ ਮਹਿਦੂਦ ਕੀਤਾ। ਪਰ ਕੁਛ ਉਹਨਾਂ ਨਾਲ ਡਿਸਕਸ਼ਨਸ ਹੋਈ ਗਿੱਧੇ ਦੇ ਬਾਰੇ ਵਿੱਚ, ਕਿਉਂਕਿ ਗਿੱਧੇ ਦਾ ਮੈਂ ਸ਼ੁਦਾਈ ਹਾਂ, ਗਿੱਧੇ ਦਾ ਆਸ਼ਿਕ ਹਾਂ, ਗਿੱਧੇ ਦੀਆਂ ਰੂਟਸ, ਗਿੱਧੇ ਦੇ ਬੇਸਿਕਸ ਤੇ ਗਿੱਧਾ ਅਸਲ ਦੇ ਵਿੱਚ ਕਿਵੇਂ ਕਿਵੇਂ ਦਾ ਪਿੰਡਾਂ ਦੇ ਵਿੱਚ ਪੈਂਦਾ, ਉਹ ਸਾਰੇ ਗਿੱਧੇ ਦੇ ਬਾਰੇ ਡਿਸਕਸ਼ਨ ਹੋਈ। ਕਿਉਂਕਿ ਉਹਨਾਂ ਨੇ ਮੈਨੂੰ ਕੁਐਸਚਨ ਕੀਤਾ ਕਿ ਤੁਹਾਡੇ ਲੋਕ ਨਾਚ ਹੈ ਇੱਕ ਗਿੱਧਾ ਜਿਹੜਾ ਤੁਸੀਂ ਕਰਦੇ ਹੋ, ਉਹਦੇ ਬਾਰੇ ਮੈਨੂੰ ਕੁਝ ਦੱਸੋ। ਉਹ ਕੁਐਸਚਨਿੰਗ ਕਰਦੇ ਗਏ, ਡੀਪ ਹੁੰਦੇ ਗਏ, ਡੀਪ ਹੁੰਦੇ ਗਏ। ਅਖੀਰ ਨੂੰ ਜਦੋਂ ਮੈਂ ਉਸ ਗਿੱਧੇ ਦੇ ਉੱਤੇ ਪਹੁੰਚਿਆ ਜਿਹੜਾ ਗਿੱਧਾ ਬੀਬੀਆਂ ਸਾਨੂੰ ਮੁੰਡਿਆਂ ਨੂੰ ਔਰ ਬੰਦਿਆਂ ਨੂੰ ਦੇਖਣ ਨਹੀਂ ਸੀ ਦਿੰਦੀਆਂ, ਉਹਨਾਂ ਨੇ ਇੱਕਦਮ ਕਲਿੱਕ ਕੀਤਾ, ਕਹਿੰਦੇ ਮੈਨੂੰ ਆਹ ਗਿੱਧਾ ਚਾਹੀਦਾ ਹੈ। ਚਲੋ ਉਸ ਤੋਂ ਬਾਅਦ ਖਤਮ ਗੱਲ, ਮਹੀਨਾ ਡੇਢ ਮਹੀਨਾ 2 ਮਹੀਨੇ ਲੰਘ ਗਏ, ਕਿਉਂਕਿ ਮੈਨੂੰ ਪਤਾ ਸੀ ਕਿ ਫਿਲਮ ਵਾਲੇ ਨੇ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਅਪਰੋਚ ਕਰਨੀ ਹੈ, ਛਾਣਾ ਲਾਉਣਾ ਹੈ, ਸਕਰੀਨਿੰਗ ਹੋਣੀ ਹੈ। ਔਰ ਮੈਂ ਕਦੇ ਆਪਣੇ ਸਿਰ ਦੇ ਉੱਤੇ ਹਊਆ ਵੀ ਨਹੀਂ ਚੜਾਉਂਦਾ ਹੁੰਦਾ, ਮੇਰੀ ਆਦਤ ਹੈ ਕਿ ਫਲਾਣੇ ਨੇ ਹਾਏ ਮੈਨੂੰ ਆਫਰ ਕਰਤੀ, ਹਾਏ ਫਲਾਣਾ ਆਫਰ ਹੋ ਗਿਆ, ਹੈ ਨਾ, ਕਿਉਂਕਿ ਮੈਨੂੰ ਪਤਾ ਕਿ ਬਹੁਤ ਸਾਰੇ ਲੋਕ ਮੇਰੇ ਤੋਂ ਵੀ ਸਮਾਰਟ ਲੋਕ ਬੈਠੇ ਨੇ, ਮੇਰੇ ਤੋਂ ਵੀ ਐਕਸਪਰਟਸ ਹੋ ਸਕਦੇ ਨੇ, ਕਿਸੇ ਦੀ ਗੱਲ ਉਹਨਾਂ ਨੂੰ ਬਹੁਤ ਜ਼ਿਆਦਾ ਸੋਹਣੀ ਲੱਗ ਸਕਦੀ ਹੈ, ਹੈ ਨਾ। ਤੇ ਚਲੋ ਹੋਈ ਬੀਤੀ, ਚੱਲਦਾ ਰਿਹਾ, ਮੈਂ ਭੁੱਲ ਗਿਆ। 2-2.5 ਮਹੀਨੇ ਮੇਰਾ ਖਿਆਲ ਹੈ ਲੰਘ ਗਏ। ਉਸ ਤੋਂ ਬਾਅਦ ਸੂਰਜ ਦੀ, ਸਾਡਾ ਅੰਮ੍ਰਿਤਸਰ ਸ਼ੋਅ ਸੀ, ਸੂਰਜ ਦੀ ਫਿਰ ਕਾਲ ਆਈ, ਉਹਨੇ ਰਿਪੀਟ ਕੀਤੀ ਹੋਈ। ਮੈਂ ਕਿਹਾ ਜੀ ਆਪਣੀ ਗੱਲ ਹੋਈ ਸੀ ਵੀ ਮੈਂ ਤਾਂ ਭੁੱਲ ਗਿਆ ਸੀ, ਮੈਨੂੰ ਤਾਂ ਇਹ ਲੱਗਿਆ ਕਿ ਤੁਸੀਂ ਵੀ ਬਸ ਹੋ ਗਿਆ ਤੁਹਾਡੀ ਗੱਲਬਾਤ ਇੰਨੀ ਕੁ ਹੋਣ ਤੋਂ ਬਾਅਦ, ਕਿਉਂਕਿ ਉਹਨਾਂ ਨੇ ਸੈਟਿਸਫੈਕਟਰੀ ਲੈਵਲ ਤੱਕ ਜਾਣਾ ਹੁੰਦਾ ਕਿ ਕਿਸ ਚੋਂ ਸਾਨੂੰ ਕਿਹੜੀ ਚੀਜ਼ ਲੱਭਣੀ ਹੈ। ਤੇ ਉਹ ਕਹਿੰਦੇ ਨਹੀਂ ਜੀ, you are selected, ਕਿ ਤੁਹਾਡੇ ਕੋਲੋਂ ਹੀ ਅਸੀਂ ਇਹ ਕੰਮ ਕਰਵਾਉਣਾ ਹੈ, none can do that like you. ਤੇ ਬਸ ਫਿਰ ਵੀ ਮੈਂ ਬਹੁਤਾ ਨਹੀਂ ਖਿਆਲ ਕੀਤਾ। ਉਹਨਾਂ ਨੇ ਕਿਹਾ ਕਿ ਤੁਹਾਡੇ ਆਰਟਿਸਟ ਤੁਸੀਂ ਲਿਆਓ ਸਕਰੀਨਿੰਗ। ਸਾਡਾ ਲੱਕੀਲੀ ਬਰਨਾਲੇ ਸ਼ੋਅ ਸੀਗਾ, ਬਰਨਾਲੇ ਜਾਂ ਸੰਗਰੂਰ ਸੀਗਾ? ਬਰਨਾਲੇ। ਤੇ ਉੱਥੇ ਬਰਨਾਲੇ ਹੀ ਉਹ ਹੋਟਲ ਦੇ ਵਿੱਚ ਸਾਰਾ ਕਰਿਊ ਚਮਕੀਲਾ ਦਾ ਗਿਆ ਹੋਇਆ ਸੀ। ਉਹਨਾਂ ਦਿਨਾਂ 'ਚ ਉੱਧਰ ਪਿੰਡ ਹਥਨ ਹੈਗਾ ਨੇੜੇ ਮਲੇਰਕੋਟਲਾ ਦੇ, ਉੱਥੇ ਸ਼ੂਟ ਚੱਲ ਰਿਹਾ ਸੀ। ਤੇ ਉੱਥੇ ਫਿਰ ਅਸੀਂ for the sake of fun ਗਏ, ਸਾਡੇ ਡਰੈਸਸ ਪਾਈਆਂ ਹੋਈਆਂ, ਢੋਲਕ ਵਾਲਾ ਮੁੰਡਾ ਵੀ ਸਾਡੇ ਨਾਲ ਚਲੇ ਗਿਆ। ਉੱਥੇ ਉਹਨਾਂ ਨੇ ਮੈਨੂੰ ਸੀਨ ਸਮਝਾਇਆ, ਦੋ ਸੀਨ ਸੀ। ਉਹ ਦੋ ਸੀਨ ਕੀ ਸੀ? ਇੱਕ ਸੀਨ ਤਾਂ ਜਿਹੜਾ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ, ਦਿਲਜੀਤ ਦੋਸਾਂਝ ਨੇ ਜਿਹੜਾ ਸਾਂਝਾ ਕੀਤਾ ਹੈ ਆਪਣੇ ਸੋਸ਼ਲ ਹੈਡ ਤੇ, ਤੇ ਇੱਕ ਸੀਨ ਹੈ ਸ਼ਾਇਦ ਉਹ ਕਿਸੇ ਨੂੰ ਪਤਾ ਵੀ ਨਾ ਲੱਗੇ, ਹੋ ਸਕਦਾ ਉਹ ਬਹੁਤ ਜ਼ਿਆਦਾ ਹਾਈਲਾਈਟ ਹੋ ਜੇ। ਜਿਹੜਾ ਇਹ ਸੀਨ ਹੈ, ਇਸ ਸੀਨ ਦੇ ਵਿੱਚ ਮੈਂ ਪਰਫਾਰਮ ਨਹੀਂ ਕੀਤਾ। ਇਸ ਸੀਨ ਦੇ ਵਿੱਚ ਮੇਨ ਤੇ ਮੇਰੇ ਇਸ ਆਰਟਿਸਟ ਨੇ, ਲਾਡੀ ਨੇ ਪਰਫਾਰਮ ਕੀਤਾ ਹੈ, ਇਸ ਆਰਟਿਸਟ ਨੇ ਕੀਤਾ ਤੇ ਇੱਧਰ ਇਸ ਆਰਟਿਸਟ ਨੇ। ਪਰ ਜਿਹੜਾ ਦੂਜਾ ਸੀਨ ਹੈ, ਹਾਲੇ ਉਹ ਸੀਨ ਉੱਭਰ ਕੇ ਸਾਹਮਣੇ ਨਹੀਂ ਆਇਆ। ਉਹ ਫਿਲਮ ਤੋਂ ਬਾਅਦ ਜੇ ਕਿਸੇ ਨੂੰ ਪਤਾ ਲੱਗ ਗਿਆ, ਸਮਝ ਆ ਗਿਆ, ਜਿਹਦੇ ਵਿੱਚ ਮੈਂ ਆ, ਠੀਕ ਹੈ ਜੀ। ਤੇ ਫਿਰ ਉਹਨਾਂ ਨੇ ਜਦੋਂ ਸਮਝਾਇਆ ਕਿ ਇੱਦਾਂ ਇੱਦਾਂ ਕਰਨਾ ਹੈ, ਕੀ ਤੁਸੀਂ ਕਰੋਗੇ? ਮੈਂ ਕਿਹਾ ਜੀ definitely we will try that. ਤੇ ਮੇਰਾ ਖਿਆਲ ਅਸੀਂ ਬੈਸਟ ਟਰਾਈ ਕੀਤੀ ਤੇ ਉਸ ਸ਼ੂਟ ਦੇ ਵਿੱਚ ਸ਼ਾਮਲ ਹੈ। ਜਿਹੜਾ ਤੁਸੀਂ ਰਾਅ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਮੇਰੇ ਆਰਟਿਸਟਾਂ ਨੇ ਉਸ ਕਰੈਕਟਰ ਨੂੰ ਕੋਸ਼ਿਸ਼ ਕੀਤੀ ਨਿਭਾਉਣ ਦੀ। ਹੁਣ ਕਿੰਨਾ ਕੁ ਸੋਹਣਾ ਨਿਭਾ ਸਕੇ ਆਡੀਅੰਸ ਨੇ ਦੱਸਣਾ, ਜਾਂ ਇਹ ਵਾਇਰਲ ਹੋ ਰਹੀ ਹੈ ਰੀਅਲ, ਜਾਂ ਫਿਰ ਜਿਹੜੇ ਆਰਟਿਸਟ ਨੇ, ਵੱਡੇ ਦਿੱਗਜ ਨੇ, ਉਹਨਾਂ ਨੇ ਦੇਖਣਾ ਕਿ ਇਹਨਾਂ ਨੇ ਕਿੰਨਾ ਕੁ ਨਿਭਾਇਆ। ਇਹ ਇੱਕ ਫਿਲਰ ਟਾਈਪ ਹੈਗਾ ਜੋ ਸਾਡਾ ਸੀਨ ਹੈ, ਤੇ ਜਿਹੜੇ ਸੀਨ 'ਚ ਮੈਂ ਆ ਉਹ ਡਿਫਰੈਂਟ ਟਾਈਪ ਦਾ। ਹੁਣ ਫਿਲਮ ਦੇਖਣਗੇ ਲੋਕ, ਕੁਝ ਪਛਾਣ ਲੈਣਗੇ, ਕੁਝ ਨਹੀਂ ਪਛਾਣਨਗੇ, ਹੈ ਨਾ, ਉਹ ਦੇਖਦੇ ਆ।